ਜਿਹੜਾ ਜ਼ੁਲਮ ਔਰੰਗਜ਼ੇਬ ਦੀ ਹਕੂਮਤ ਦੇ ਵਿੱਚ ਹੁੰਦਾ ਸੀਗਾ ਸਿੱਖਾਂ ਦੇ ਵਿਰੋਧ ਦੇ ਵਿੱਚ, ਉਹ ਅੱਜ ਵੀ ਜਾਰੀ ਹੈ। ਇੱਕ ਤਾਂ ਇਲੈਕਸ਼ਨ SGPC ਦੇ 14 ਸਾਲ ਤੋਂ ਨਹੀਂ ਕਰਾਏ ਗਏ, ਸਾਡੀ ਜਮਹੂਰੀਅਤ ਮਾਰ ਦਿੱਤੀ ਗਈ ਹੈ, ਪਰ ਕੋਈ ਵੀ ਸਿੱਖ ਜਥੇਬੰਦੀ ਸਿਆਸੀ ਇਸ ਗੱਲ ਨੂੰ ਚੱਕਦੀ ਨਹੀਂ। ਅਸੀਂ ਸਮਝੌਤਾ ਕਰਾਂਗੇ ਸਾਰੇ ਅਕਾਲੀਆਂ ਦੇ ਨਾਲ, ਪਰ ਜੇ ਇਹ ਸਾਰੇ ਇੱਕ ਲਾਈਨ ਦੇ ਉੱਤੇ ਆ ਜਾਣ, ਜਿਵੇਂ ਸਿੱਖਾਂ ਦੇ ਨਾਲ ਜ਼ੁਲਮ ਹੋਏ ਹੈ, ਸਾਡੀ ਜਮਹੂਰੀਅਤ ਖਤਮ ਕਰਤੀ, SGPC ਦੇ ਇਲੈਕਸ਼ਨ ਨਹੀਂ ਕਰਾਏ, ਜਿਹੜੀਆਂ ਅਸੈਸੀਨੇਸ਼ਨਸ ਇੰਡੀਆ ਸਰਕਾਰ ਕਰ ਰਹੀ ਹੈ, ਇਹਦੇ ਵਿਰੁੱਧ ਸਾਰੇ ਸਿੱਖ ਜਥੇਬੰਦੀਆਂ ਨੂੰ ਬੋਲਣਾ ਚਾਹੀਦਾ ਹੈ। ਜਿਵੇਂ ਦਸਵੇਂ ਪਾਤਸ਼ਾਹ ਨੇ ਜ਼ਫਰਨਾਮਾ ਨਿਡਰ ਹੋ ਕੇ ਲਿਖਿਆ ਸੀ, ਇਸ ਤਰ੍ਹਾਂ ਆਪਣੇ ਚੋਂ ਡਰ ਕੱਢ ਕੇ ਹੁਣ ਸਾਹਮਣੇ ਇਹ ਲੜਾਈ ਦੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈ। ਅੱਜ 22 ਤਰੀਕ ਹੈ ਨਵੰਬਰ ਦੀ ਤੇ ਪ੍ਰਬੰਧਕ ਕਮੇਟੀ ਅੱਜ ਦੀਨਾ ਕਾਂਗੜ ਸਾਹਿਬ ਪਹੁੰਚ ਗਈ ਹੈ ਤੇ ਅਸੀਂ ਮੁਆਇਨਾ ਲੈ ਰਹੇ ਹਾਂ ਸਟੇਜ ਦਾ ਤੇ ਸਾਰੇ ਪੰਡਾਲ ਦਾ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਸੰਗਤ ਇੱਥੇ ਆਊਗੀ ਉਹਨਾਂ ਦਾ ਲੰਗਰ ਵੀ ਪੂਰਾ ਅੱਛਾ ਹੋਊਗਾ, ਉਹਨਾਂ ਦੇ ਬੈਠਣ ਦੀ ਜਗ੍ਹਾ ਵੀ ਅੱਛੀ ਹੋਊਗੀ ਤੇ ਜਿਹੜਾ ਕੰਮ ਆਪਾਂ ਨਹੀਂ ਦੇਖਦੇ ਉਹਨਾਂ ਦੇ ਲਈ ਨਹਾਉਣ ਧੋਣ ਦੀ ਜਗ੍ਹਾ ਵੀ ਬਣਾਈ ਗਈ ਹੈ। ਸੋ ਕੱਲ੍ਹ 23 ਤਰੀਕ ਨੂੰ ਇੱਥੇ ਆਪਾਂ 350 ਸਾਲ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਮਨਾ ਰਹੇ ਹਾਂ। ਦੀਨਾ ਕਾਂਗੜ ਉਹ ਜਗ੍ਹਾ ਹੈ ਜਿੱਥੇ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਆਪਣੀ ਚਿੱਠੀ ਲਿਖੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਤੂੰ ਬਹੁਤ ਜ਼ੁਲਮ ਕਰ ਰਿਹਾ ਹੈ। ਜ਼ਫਰਨਾਮਾ ਉਸ ਨੂੰ ਕਿਹਾ ਜਾਂਦਾ। ਉਹ ਵੀ ਹਰੇਕ ਸਿੱਖ ਨੂੰ ਪੜ੍ਹਨਾ ਚਾਹੀਦਾ ਹੈ ਤੇ ਕੋਲੇ ਰੱਖਣਾ ਚਾਹੀਦਾ ਹੈ। ਬਹੁਤ ਸੋਹਣੀ ਲਿਖਤ ਹੈ ਤੇ ਬਹੁਤ ਵੱਡੀ ਮਹਾਰਾਜ ਸਾਹਿਬ ਨੇ ਉੱਥੇ ਕੁਰਬਾਨੀ ਕੀਤੀ ਹੈ, ਕਿਉਂ ਕਰਕੇ ਲੜਾਈ ਤੋਂ ਬਗੈਰ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਤੇ ਮੁਗਲ ਹਕੂਮਤ ਨੂੰ ਸ਼ਰਮਿੰਦਾ ਕਰ ਦਿੱਤਾ ਸੀਗਾ ਅਖਲਾਕੀ ਤੌਰ ਤੇ। ਅਖਲਾਕੀ ਤੌਰ ਦੇ ਉੱਤੇ ਹਕੂਮਤ ਨੂੰ ਸ਼ਰਮਿੰਦਾ ਕਰ ਦੇਣਾ ਇਹ ਜੰਗ ਦੇ ਬਰਾਬਰ ਹੁੰਦਾ ਹੈ, ਕਿਉਂ ਕਰਕੇ ਜਦੋਂ ਵਿਸ਼ਵਾਸ ਲੋਕਾਂ ਦਾ ਹਕੂਮਤ ਦੇ ਉੱਤੇ ਟੁੱਟ ਜੇ, ਫਿਰ ਹਕੂਮਤ ਦਾ ਰੋਬ ਤੇ ਉਹਦਾ ਕੰਮ ਠੰਡਾ ਪੈ ਜਾਂਦਾ। ਜਿਵੇਂ ਹੁਣ ਮੋਦੀ ਸਰਕਾਰ ਨੇ ਆਪ ਉਹਨਾਂ ਦੇ ਗ੍ਰਹਿ ਵਜ਼ੀਰ ਅਮਿਤ ਸ਼ਾਹ, ਫਿਰ ਡੋਇਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਰੱਖਿਆ ਵਜ਼ੀਰ ਹੈ, ਫਿਰ ਵਿਦੇਸ਼ੀ ਵਜ਼ੀਰ ਹੈ ਜੈ ਸ਼ੰਕਰ, ਤੇ ਰੌ ਦੇ ਮੁਖੀਆ ਨੇ ਜਿਹੜੇ ਕੈਨੇਡਾ ਦੇ ਵਿੱਚ ਜਾ ਕੇ ਸਿੱਖਾਂ ਦੇ ਕਤਲ ਕੀਤੇ ਹੈ, ਤੇ ਬਰਤਾਨੀਆ ਦੇ ਵਿੱਚ ਵੀ ਅਵਤਾਰ ਸਿੰਘ ਖੰਡੇ ਨੂੰ ਕਤਲ ਕਰ ਦਿੱਤਾ ਹੈਗਾ। ਪਾਕਿਸਤਾਨ ਦੇ ਵਿੱਚ ਵੀ ਦੋ ਸਿੰਘ, ਇੱਕ ਰੋਡੇ ਸਾਹਿਬ ਤੇ ਇੱਕ ਪੰਜਵੜ ਸਾਹਿਬ ਨੂੰ ਕਤਲ ਕੀਤਾ ਹੈਗਾ। ਇਹ ਸਿਰਫ ਕਤਲ ਨਹੀਂ ਕੀਤੇ, ਹਿੰਦ ਹਕੂਮਤ ਨੇ, ਮੋਦੀ ਨੇ ਅਮਰੀਕਾ ਦੀ, ਕੈਨੇਡਾ ਦੀ, ਪਾਕਿਸਤਾਨ ਦੀ, ਬਰਤਾਨੀਆ ਦੀ ਬਾਦਸ਼ਾਹੀ ਸੋਵਰਨਿਟੀ ਤੋੜਤੀ ਹੈ ਤੇ ਅਜੇ ਤੱਕ ਅਮਰੀਕਾ ਨੇ ਵੀ ਕੋਈ ਐਕਸ਼ਨ ਨਹੀਂ ਲਿਆ, ਕਿਉਂ ਕਰਕੇ ਉੱਥੇ ਅਮਰੀਕਨ ਸਿੱਖ ਸ਼ਹਿਰੀ ਪੰਨੂ ਨੂੰ ਵੀ ਮਾਰ ਦੇਣਾ ਸੀਗਾ, ਪਰ ਅਮਰੀਕਨ ਇੰਟੈਲੀਜੈਂਸ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਪੰਨੂ ਦੀ ਜਾਨ ਬਚ ਗਈ। ਸੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਜਿਹੜਾ ਜ਼ੁਲਮ ਔਰੰਗਜ਼ੇਬ ਦੀ ਹਕੂਮਤ ਦੇ ਵਿੱਚ ਹੁੰਦਾ ਸੀਗਾ ਸਿੱਖਾਂ ਦੇ ਵਿਰੋਧ ਦੇ ਵਿੱਚ, ਉਹ ਅੱਜ ਵੀ ਜਾਰੀ ਹੈ ਤੇ ਸਾਡੇ ਲੋਕ ਸਿੱਖ ਹੁਣ ਇੱਥੋਂ ਹਿਜਰਤ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਹਿਜਰਤ ਕਰਨੀ ਮਾੜੀ ਤਾਂ ਹੈ, ਪਰ ਅਸੀਂ ਸਮਝਦੇ ਹਾਂ ਕਿ ਜਿੰਨੇ ਜਿੰਨੇ ਸਿੱਖ ਹੁਣ ਬਾਹਰ ਦੇ ਮੁਲਕਾਂ ਦੇ ਵਿੱਚ, ਯੂਰਪ 'ਚ ਚਲੇ ਗਏ ਹੈ, ਤੇ ਜਿਵੇਂ ਜਿਵੇਂ ਜ਼ੁਲਮ ਸਿੱਖਾਂ ਤੇ ਹੁੰਦਾ ਹੈ, ਤੇ ਫਿਰ ਇਹ ਵਿਦੇਸ਼ੀ ਸਿੱਖ ਜਿਹੜੇ ਹਿਜਰਤ ਕਰਕੇ ਗਏ ਹੈ, ਇਹ ਮੋਦੀ ਹਕੂਮਤ ਜਾਂ ਇੰਡੀਆ ਦੀ ਹਕੂਮਤ ਨੂੰ ਘੇਰ ਲੈਂਦੇ ਹੈ, ਜਦੋਂ ਕੋਈ ਵੱਡਾ ਉੱਥੇ ਅਫਸਰ ਹੋਵੇ ਜਾਂ ਯੂਨਾਈਟਿਡ ਨੇਸ਼ਨਸ ਦੀ ਅਸੈਂਬਲੀ ਦਾ ਕੋਈ ਉੱਥੇ ਸੈਸ਼ਨ ਹੋਵੇ। ਸੋ ਅੱਜ ਅਸੀਂ ਇੱਥੇ ਦੀਨਾ ਕਾਂਗੜ ਹੈਗੇ ਹਾਂ, ਜਿੱਥੇ ਮਹਾਰਾਜ ਨੇ ਜ਼ਫਰਨਾਮਾ ਪ੍ਰਕਾਸ਼ ਕੀਤਾ ਸੀਗਾ, ਤੇ ਸਾਨੂੰ ਬੜਾ ਫਖਰ ਹੈ ਕਿ ਸਾਡੀ ਪਾਰਟੀ ਇੱਥੇ ਵੱਡੇ ਪੈਮਾਨੇ ਦੇ ਵਿੱਚ ਇਹ ਦਿਨ ਮਨਾ ਰਹੀ ਹੈ, ਕਿਉਂ ਕਰਕੇ ਜਿੰਨੇ ਵੀ ਸਿੱਖ ਜਥੇਬੰਦੀਆਂ ਹੈਗੀਆਂ, ਉਹ ਦੋ ਚੀਜ਼ਾਂ ਨਹੀਂ ਕਰ ਰਹੀਆਂ। ਇੱਕ ਤਾਂ ਇਲੈਕਸ਼ਨ SGPC ਦੇ 14 ਸਾਲ ਤੋਂ ਨਹੀਂ ਕਰਾਏ ਗਏ, ਸਾਡੀ ਜਮਹੂਰੀਅਤ ਮਾਰ ਦਿੱਤੀ ਗਈ ਹੈ, ਪਰ ਕੋਈ ਵੀ ਸਿੱਖ ਜਥੇਬੰਦੀ ਸਿਆਸੀ ਇਸ ਗੱਲ ਨੂੰ ਚੱਕਦੀ ਨਹੀਂ। ਦੂਜੀ ਜਿਹੜੀ ਗੱਲ ਮੈਂ ਹੁਣੇ ਕੀਤੀ ਹੈ ਕਿ ਸਿੱਖਾਂ ਨੂੰ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਬਰਤਾਨੀਆ, ਪਾਕਿਸਤਾਨ ਦੇ ਵਿੱਚ ਅਸੈਸੀਨੇਟ ਮੋਦੀ ਨੇ ਕਰਾ ਦਿੱਤਾ ਹੈਗਾ, ਇਹ ਵੀ ਸਾਡੀ ਸਿੱਖ ਲੀਡਰਸ਼ਿਪ ਨਹੀਂ ਕਰਦੀ। ਤੋ ਮੈਂ ਇਹੀ ਬੇਨਤੀ ਕਰਦਾ ਕਿ ਪਰਸੋਂ ਚੌਥੇ ਮੈਂ ਬਿਆਨ ਦਿੱਤਾ ਸੀਗਾ ਕਿ ਅਸੀਂ ਸਮਝੌਤਾ ਕਰਾਂਗੇ ਸਾਰੇ ਅਕਾਲੀਆਂ ਦੇ ਨਾਲ, ਪਰ ਜੇ ਇਹ ਸਾਰੇ ਇੱਕ ਲਾਈਨ ਦੇ ਉੱਤੇ ਆ ਜਾਣ, ਜਿਵੇਂ ਸਿੱਖਾਂ ਦੇ ਨਾਲ ਜ਼ੁਲਮ ਹੋਏ ਹੈ, ਸਾਡੀ ਜਮਹੂਰੀਅਤ ਖਤਮ ਕਰਤੀ, ਐਸਜੀਪੀਸੀ ਦੇ ਇਲੈਕਸ਼ਨ ਨਹੀਂ ਕਰਾਏ, ਫਿਰ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਮਾਰਿਆ ਜਾ ਰਿਹਾ ਹੈ। ਬਾਹਰ ਦੇ ਮੁਲਕਾਂ ਦੇ ਵਿੱਚ ਨਹੀਂ, ਆਪਣੇ ਸਿੱਧੂ ਨੂੰ ਹਰਿਆਣੇ ਦੇ ਵਿੱਚ ਮਾਰਤਾ, ਮੂਸੇਵਾਲ ਨੂੰ ਪੰਜਾਬ ਦੇ ਵਿੱਚ ਮਾਰਤਾ, ਇਸ ਤਰ੍ਹਾਂ ਜਿਹੜੇ ਹਰੀਨੌ ਨੂੰ ਹੁਣ ਮਾਰ ਦਿੱਤਾ ਹੈਗਾ। ਸੋ ਮੇਰਾ ਮਤਲਬ ਹੈ ਕਿ ਇਹ ਜਿਹੜੀਆਂ ਅਸੈਸੀਨੇਸ਼ਨਸ ਇੰਡੀਆ ਸਰਕਾਰ ਕਰ ਰਹੀ ਹੈ, ਇਹਦੇ ਵਿਰੁੱਧ ਸਾਰੇ ਸਿੱਖ ਜਥੇਬੰਦੀਆਂ ਨੂੰ ਬੋਲਣਾ ਚਾਹੀਦਾ ਹੈ। ਜਿਵੇਂ ਦਸਵੇਂ ਪਾਤਸ਼ਾਹ ਨੇ ਜ਼ਫਰਨਾਮਾ ਨਿਡਰ ਹੋ ਕੇ ਲਿਖਿਆ ਸੀ, ਇਸ ਤਰ੍ਹਾਂ ਆਪਣੇ ਚੋਂ ਡਰ ਕੱਢ ਕੇ ਹੁਣ ਸਾਹਮਣੇ ਇਹ ਲੜਾਈ ਦੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਦੀ ਅਪੀਲ ਕੱਲ੍ਹ ਦੀ
ਮਾਨ ਸਾਹਿਬ, ਇੱਕ ਇਹ ਵੀ ਵੱਡਾ ਸਵਾਲ ਹੈ ਕਿ ਸ਼ਤਾਬਦੀ
ਸੰਗਤਾਂ ਨੂੰ ਮੈਂ ਅਪੀਲ ਕਰਦਾ ਕਿ ਕੱਲ੍ਹ 10 ਵਜੇ ਤੋਂ ਇੱਥੇ ਆਉਣਾ ਸ਼ੁਰੂ ਕਰ ਦੇਣ। ਇੱਥੇ ਲੰਗਰ ਵੀ ਹੈ, ਸਾਰਾ ਕੁਝ ਇੱਥੇ ਹੈਗਾ। ਤਾਂ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ।
ਜਥੇਦਾਰ ਸਾਹਿਬ ਨੇ ਇਹ ਜ਼ਿਕਰ ਕੀਤਾ ਸੀ ਕਿ ਜਿਹੜੇ ਵੀ ਨੁਮਾਇੰਦਾ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਉਹੀ ਨਗਰ ਕੀਰਤਨ ਦੀ ਅਗਵਾਈ ਕਰਨਗੀਆਂ, ਗੁਰਮਤਿ ਸਮਾਗਮਾਂ ਦੀ ਅਗਵਾਈ ਕਰਨਗੀਆਂ, ਪੰਜਾਬ ਸਰਕਾਰ ਦਾ ਕੋਈ ਹੱਕ ਨਹੀਂ ਬਣਦਾ। ਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਉਹ ਵੀ ਜਥੇਦਾਰ ਤੇ ਟਿੱਪਣੀ ਕਰਦੇ ਆ ਕਿ ਜਿਹੜੇ ਲੋਕਾਂ ਦੀ ਤਾਜਪੋਸ਼ੀ ਆ ਰਾਤ ਦੇ ਹਨੇਰੇ 'ਚ ਆਏ ਹੋਣ ਤੇ ਉਹ ਸਿਧਾਂਤ ਕਿਵੇਂ ਦੱਸਣਗੇ? ਕਿਵੇਂ ਦੇਖਦੇ ਹੋ ਜੀ ਜਿਹੜਾ ਪਲਟਵਾਰ ਕੀਤਾ ਗਿਆ?
ਜਿਹੜਾ ਜਥੇਦਾਰ ਸਾਹਿਬ ਦੇ ਬਾਰੇ ਚੀਫ ਮਿਨਿਸਟਰ ਬੋਲਿਆ,
ਹਾਂਜੀ,
ਜਿਹੜਾ ਸਾਡੇ ਜਥੇਦਾਰ ਅਕਾਲ ਤਖਤ ਸਾਹਿਬ ਹੈ, ਉਹ ਕੌਮ ਦੀ ਨੁਮਾਇੰਦਗੀ ਕਰਦੇ ਹੈ ਤੇ ਕੌਮ ਦੇ ਹੱਥ ਦੇ ਵਿੱਚ ਜਮਹੂਰੀਅਤ ਦਾ ਇੱਕ ਬਹੁਤ ਵੱਡਾ ਹਥਿਆਰ ਹੈ, ਉਹ ਹੈਗਾ ਐਸਜੀਪੀਸੀ। ਤੇ ਇਹਦਾ ਖੰਡਨ ਜਥੇਦਾਰ ਸਾਹਿਬ ਨੂੰ ਆਪ ਨਹੀਂ ਸੀ ਕਰਨਾ ਚਾਹੀਦਾ, ਇਹ ਐਸਜੀਪੀਸੀ ਨੂੰ ਆਪ ਕਰਨਾ ਚਾਹੀਦਾ ਸੀਗਾ। ਕਿਉਂ ਕਰਕੇ ਜਥੇਦਾਰ ਸਾਹਿਬ ਆਪ ਨਹੀਂ ਬੋਲਦੇ ਹੁੰਦੇ, ਪਰ ਮਜਬੂਰੀ ਨਾਲ ਕਿਉਂ ਕਰਕੇ ਐਸਜੀਪੀਸੀ ਨਹੀਂ ਬੋਲੀ, ਇਸ ਕਰਕੇ ਉਹਨਾਂ ਨੇ ਆਪ ਜਵਾਬ ਦਿੱਤਾ ਕਿ ਜਿਹਦਾ ਸੂਰਤ ਮੂੰਹ ਨਾ ਹੋਵੇ ਉਹ ਜਥੇਦਾਰ ਸਾਹਿਬ ਤੇ ਸਿੱਖੀ ਦੇ ਖਿਲਾਫ ਨਹੀਂ ਬੋਲ ਸਕਦਾ।
ਮਾਨ ਸਾਹਿਬ, ਇੱਕ ਇਹ ਵੀ ਚਿੰਤਾਜਨਕ ਹੈ ਕਿ ਜਿਹੜੇ ਲੋਕ ਵਿਵਾਦਤ ਟਿੱਪਣੀਆਂ ਕਰਦੇ ਨੇ, ਇੱਕ ਭਾਸ਼ਾ ਦੀ, ਇੱਕ ਰਾਸ਼ਟਰ ਦੀ, ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਤਾਂ ਉਹੀ ਸ਼ਤਾਬਦੀ ਦਿਹਾੜਿਆਂ ਦੇ ਮੌਕੇ ਨਗਰ ਕੀਰਤਨਾਂ ਦੀ ਅਗਵਾਈ ਵੀ ਕਰਦੇ ਆ। ਤਾਂ ਇਸ ਚੀਜ਼ ਨੂੰ ਕੀ ਦੇਖਿਆ ਜਾਵੇ ਕਿ ਆਖਰ ਉਹਨਾਂ ਦੀ ਮਨਸ਼ਾ ਕੀ ਹੈ ਜੀ?
ਇਹ ਤਾਂ ਜੇ ਕੌਮ ਕਿਸੇ ਤਕੜੀ ਪਾਰਟੀ ਨੂੰ ਨੁਮਾਇੰਦਗੀ ਦੇਊਗੀ ਤਾਂ ਹੀ ਠੀਕ ਹੋ ਸਕਦਾ। ਇਸ ਤਰ੍ਹਾਂ ਨਹੀਂ ਕਿ ਇਹ ਕਦੇ ਕਿਸੇ ਨੂੰ ਟੁੱਟੇ ਫੁੱਟੇ ਨੂੰ, ਕਦੇ ਹੁਣ ਪਹਿਲੀ ਪਾਤਸ਼ਾਹੀ ਨੇ ਆ ਜਿਹੜੀ ਸੰਮਤੀ, ਇਹ ਮਨੂ ਸਮ੍ਰਿਤੀ ਹੈ, ਉਹਦੇ ਖਿਲਾਫ ਬਗਾਵਤ ਕਰਤੀ ਤੇ ਜਾਤ ਪਾਤ ਖਤਮ ਕਰਤੀ, ਸਾਰਿਆਂ ਨੂੰ ਬਰਾਬਰ ਕਰਤਾ। ਪਰ ਫਿਰ ਹੁਣ ਸਿੱਖਾਂ ਨੇ ਝਾੜੂ ਚੱਕ ਲਿਆ ਮਨੂ ਸਮ੍ਰਿਤੀ ਦੇ ਆਰਡਰ ਦੇ ਉੱਤੇ, ਤਾਂ ਫਿਰ ਇਹ ਤਾਂ ਮਾੜੀ ਗੱਲ ਹੈ ਨਾ ਜੀ।